ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦਮਦਮਾ ਮੰਜੀ ਸਾਹਿਬ ਵਿਖੇ ਜੋ ਤੁਸੀਂ ਗੁਰੂ ਮਹਾਰਾਜ ਦੇ ਤਖਤ ਦੀ ਇਹ ਸੁੰਦਰਤਾ ਦੇਖ ਰਹੇ ਹੋ, ਗੁਰੂ ਬੇਅੰਤ ਆ, ਗੁਰੂ ਦੀ ਬੇਅੰਤ ਸੇਵਾ ਤੇ ਗੁਰੂ ਦੇ ਬੇਅੰਤ ਹੀ ਸੇਵਾਦਾਰ ਨੇ। ਭਾਈ ਸਾਹਿਬ ਜਿਨ੍ਹਾਂ ਨੇ ਇਹ ਸੇਵਾ ਕੀਤੀ ਆ। ਆਹ ਤੁਸੀਂ ਜੋ ਸੁੰਦਰ ਦ੍ਰਿਸ਼ ਦੇਖ ਰਹੇ ਹੋ, ਸਾਰੇ ਕੈਬਨ ਦੀ ਜਿਹੜੀ ਉਸਾਰੀ ਆ, ਗੁਰੂ ਮਹਾਰਾਜ ਦੇ ਚੰਦੋਆ ਸਾਹਿਬ ਤੇ ਤਖਤ ਦੇ ਸਾਰੇ ਇਹ ਜਿਹੜੇ ਰੁਮਾਲ ਨੇ, ਰੁਮਾਲਾ ਸਾਹਿਬ, ਸਾਰਿਆਂ ਦੀ ਇਹ ਟੋਟਲੀ ਜਿਹੜੀ ਹੈਗੀ ਆ ਸੇਵਾ ਭਾਈ ਮਲਕੀਤ ਸਿੰਘ ਜੀ, ਪੁੱਤਰ ਸਰਦਾਰ ਸਰਵਗਾਸੀ ਨਿਰੰਜਨ ਸਿੰਘ ਜੀ, ਪੱਤੀ ਜੇਠਾ ਵੱਲੋਂ ਕੀਤੀ ਗਈ ਹੈ। ਔਰ ਇਹ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਸਰਦਾਰ ਕੁਲਵੰਤ ਸਿੰਘ ਜੀ ਜੋ AGM retire ਨੇ ਪੰਜਾਬ ਨੈਸ਼ਨਲ ਬੈਂਕ ਚੋਂ, ਇਹਨਾਂ ਦੇ ਭਰਾ ਨੇ। ਸੋ ਪਰਿਵਾਰ ਦੇ ਵਿੱਚ ਗੁਰੂ ਮਹਾਰਾਜ ਨੇ ਇੰਨੀ ਕੁ ਜਿਹੜੀ ਹੈਗੀ ਆ ਬਖਸ਼ਿਸ਼ ਕੀਤੀ ਆ ਕਿ ਸੇਵਾ ਲਈ ਆ ਪਰਿਵਾਰ ਤੋਂ। ਅਸੀਂ ਸਾਰੇ ਰਲ ਕੇ ਨਗਰ Dhamot ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਰਦਾਰ ਮਲਕੀਤ ਸਿੰਘ ਜੀ ਦੇ ਪਰਿਵਾਰ, ਜਿਨ੍ਹਾਂ ਨੇ ਇਹ ਸਾਰੀ ਸੇਵਾ ਲਈ ਆ। ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਇਸੇ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਸਮੇਂ-ਸਮੇਂ ਦੇ ਨਾਲ ਗੁਰੂ ਘਰਾਂ ਦੇ ਵਿੱਚ ਹੁੰਦੀਆਂ ਰਹਿਣ, ਤਾਂ ਸਾਨੂੰ ਗੁਰੂ ਦੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਉਹ ਪ੍ਰਾਪਤ ਹੁੰਦੀਆਂ ਰਹਿਣ। ਗੁਰੂ ਮਹਾਰਾਜ ਦੇ ਜਿਹੜੀ ਸੇਵਾ ਕੀਤੀ ਗਈ ਆ, ਇਹ ਤੇ ਲਗਭਗ ਜਿੰਨਾ ਵੀ ਤੁਸੀਂ ਦੇਖਦੇ ਹੋ, ਇਹ ਸਟੀਲ ਦੇ ਨਵੇਂ ਸਾਰੇ ਇਸ ਤਰ੍ਹਾਂ ਦੇ ਕੈਬਨ ਬਣੇ ਨੇ ਕਿ ਜਿਨ੍ਹਾਂ ਦੇ ਵਿੱਚ ਸਾਜ਼ਾਂ ਦਾ, ਜੋਤ ਦਾ, ਦੇਗ ਦਾ ਜੋ ਸਾਰਾ ਸਮਾਨ ਆ ਰੱਖਿਆ ਜਾ ਸਕਦਾ। ਇਹ ਟੋਟਲ ਪੂਰੇ ਪ੍ਰੋਜੈਕਟ ਦੀ ਜਿਹੜੀ ਲਗਭਗ ਸੇਵਾ ਹੈਗੀ ਆ, ਉਹ 3.25 ਲੱਖ ਤੋਂ 3.5 ਲੱਖ ਦੇ ਵਿੱਚ ਆ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਆ ਪਰਿਵਾਰ ਦਾ ਕਿ ਸਾਰੇ ਪ੍ਰੋਜੈਕਟ ਦਾ ਜਿਹੜਾ ਖਰਚਾ ਉਹਨਾਂ ਨੇ ਆਪ ਇੱਥੇ ਰਹਿ ਕੇ, ਔਰ ਵੱਡੀ ਗੱਲ ਇਹ ਹੈਗੀ ਆ ਕਿ ਉਹਨਾਂ ਨੇ ਜਿੰਨੇ ਦਿਨ ਇੱਥੇ ਕੰਮ ਚੱਲਿਆ, ਜੋ ਵੀ ਕਾਰੀਗਰ ਸੀ ਕੰਮ ਕਰਦੇ ਸੀ, ਉਹਨਾਂ ਦੀ ਆਪਣੇ ਹੱਥੀਂ ਰੋਟੀ ਪ੍ਰਸ਼ਾਦਾ ਤਿਆਰ ਕਰਨਾ, ਉਹਨਾਂ ਨੂੰ ਚਾਹ ਪਾਣੀ ਦੇਣਾ, ਔਰ ਬੀਬੀ ਤੇ ਭਾਈ ਮਲਕੀਤ ਸਿੰਘ ਜੀ, ਉਹਨਾਂ ਦੇ ਘਰੋਂ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੇ ਆਪ ਆਪਣੇ ਹੱਥੀਂ ਸੇਵਾ ਵੀ ਕੀਤੀ ਆ। ਸਾਰੀ ਸੰਗਤ ਜਿੰਨੀ ਇੱਥੇ ਕੰਮ ਕਰਦੀ ਸੀ, ਜਿਹੜੇ ਕਾਰੀਗਰ ਸੀ, ਉਹਨਾਂ ਦਾ ਪ੍ਰਸ਼ਾਦਾ ਪਾਣੀ ਵੀ ਆਪ ਤਰਿਆ। ਲਗਭਗ ਉਹ ਇੱਥੇ 15 ਤੋਂ 20 ਦਿਨ ਨੇ ਜਿਹੜੇ ਲਗਾਤਾਰ ਰਹੇ ਨੇ। ਇਸ ਕਰਕੇ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਕਿਉਂਕਿ ਮਨ ਕਰਕੇ, ਧਨ ਕਰਕੇ ਔਰ ਇਹਨਾਂ ਨੇ ਧਨ ਕਰਕੇ, ਮਨ, ਤਨ ਤੇ ਧਨ, ਇਹਨਾਂ ਨੇ ਤਿੰਨੋਂ ਜਿਹੜੇ ਅਰਪਣ ਆ ਗੁਰੂ ਨੂੰ ਕਰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਇਸ ਜਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ।
ਇਸ ਜਗ ਮੈਂ ਅਲਬ ਹੈ, ਗੁਰਮੁਖ ਵਸੈ ਮਨ ਆਇ। ਇਸ ਜਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਇ।